ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਪਿੰਡ ਉਰਲਾਣਾ, ਜ਼ਿਲ੍ਹਾ ਕੈਥਲ, ਹਰਿਆਣੇ ਦੇ ਬਾਰਡਰ ਤੇ ਇਹ ਪਿੰਡ ਪੈਂਦਾ ਹੈ। ਬਾਈ ਗੁਰਦੀਪ ਸਿੰਘ ਕਾਲੇ ਕੋਲੇ ਟਰੈਕਟਰ ਲੈ ਕੇ ਆਏ ਤੁਹਾਡੇ ਵਾਸਤੇ। ਪੰਦਰਾਂ ਵੀਹ ਟਰੈਕਟਰ ਨੇ, ਦੇਖ ਸਕਦੇ ਹੋ ਟਰੈਕਟਰ। ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦੇਵਾਂਗੇ ਤੁਹਾਨੂੰ। ਹਰ ਤਰ੍ਹਾਂ ਦਾ ਟਰੈਕਟਰ ਹੈ, ਸੋਨਾਲੀਕਾ, ਸਵਰਾਜ, ਅਰਜਨ, ਦੇਖ ਸਕਦੇ ਹੋ। ਆਜੋ ਕਰਦੇ ਹਾਂ ਟਰੈਕਟਰਾਂ ਦੀ ਜਾਣਕਾਰੀ ਸਟਾਰਟ। ਸਭ ਤੋਂ ਪਹਿਲਾਂ ਆ ਗਿਆ ਆਪਣੇ ਲਵੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਦੇਖ ਸਕਦੇ ਹੋ। ਦੋ ਹਜ਼ਾਰ ਸਤਾਰਾਂ ਮਾਡਲ, ਡਿਮਾਂਡ ਰੱਖੀ ਹੈ ਬਾਈਆਂ ਨੇ ਚਾਰ ਲੱਖ ਪਝੱਤਰ ਹਜ਼ਾਰ, ਚਾਰ ਪਝੱਤਰ ਡਿਮਾਂਡ, ਸਤਾਰਾਂ ਮਾਡਲ। ਇਹਦੇ ਨਾਲ ਹੀ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਦੇਖ ਸਕਦੇ ਹੋ। ਇਹ ਵੀ ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ, ਦੇਖ ਸਕਦੇ ਹੋ। ਨਵੇਂ ਟਾਇਰ ਨੇ, ਡੰਡਾ ਫੱਟੀ ਛਤਰੀ ਸਭ ਸਭ ਕੁਛ ਨਾਲ ਮਿਲੂ। ਮਾਡਲ ਹੈਗਾ ਚੌਦਾਂ, ਚੌਦਾਂ ਮਾਡਲ, ਚਾਰ ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਦੇਖ ਸਕਦੇ ਹੋ ਟਰੈਕਟਰ। ਇਹ ਵੀ ਪੂਰਾ ਸਾਫ ਸੁਥਰਾ ਟਰੈਕਟਰ ਹੈ, ਨਵੇਂ ਟਾਇਰਾਂ ਦੇ ਵਿੱਚ ਹੈ, ਬਿਲਕੁਲ ਨਵੇਂ ਟਾਇਰ ਨੇ ਇਹਦੇ। ਸੋਨਾਲੀਕਾ ਸੋਲਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਇਹਦੀ। ਛਾਤਰੀ, ਡੰਡਾ ਫੱਟੀ ਸਭ ਕੁਛ ਨਾਲ ਮਿਲੂ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ, ਪਾਵਰ ਸਟੀਅਰਿੰਗ, ਪੂਰੀ ਸਮਾਈ ਦੇ ਵਿੱਚ ਟਰੈਕਟਰ ਰੱਖਿਆ ਹੋਇਆ। ਇਹਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ ਦਾ, ਸੋਨਾਲੀਕਾ ਪੈਂਤੀ, ਸੱਤ ਮਾਡਲ, ਸੱਤ ਮਾਡਲ, ਦੋ ਲੱਖ ਰੁਪਈਆ ਬਾਈ ਡਿਮਾਂਡ ਕਰਦੇ ਨੇ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ ਟਰੈਕਟਰ ਹੈ, ਬਾਡੀ ਲਾਈਨ ਦਾ, ਕਿਤੋਂ ਲੀਕਿੰਗ ਨਹੀਂ ਹੈਗੀ। ਸੱਤ ਮਾਡਲ, ਦੋ ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ ਪੰਤਾਲੀ ਦਾ, ਦੇਖ ਸਕਦੇ ਹੋ ਟਰੈਕਟਰ, ਬਾਡੀ ਲਾਈਨ ਦਾ ਪੂਰਾ ਸਾਫ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ। ਮਾਡਲ ਹੈਗਾ ਅੱਠ, ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਕਰਦੇ ਨੇ ਬਾਈ ਦੋ ਲੱਖ ਰੁਪਈਆ, ਦੋ ਲੱਖ ਰੁਪਈਆ ਡਿਮਾਂਡ ਹੈ। ਇਹਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਦੇਖ ਸਕਦੇ ਹੋ ਟਰੈਕਟਰ, ਪੂਰਾ ਸਾਫ ਟਰੈਕਟਰ ਹੈ, ਡੰਡਾ ਫੱਟੀ ਨਾਲ ਮਿਲੂਗੀ, ਕਿਤੋਂ ਲੀਕਿੰਗ ਨਹੀਂ, ਪੂਰਾ ਸਾਫ ਟਰੈਕਟਰ ਹੈ। ਦੋ ਹਜ਼ਾਰ ਅਠਾਰਾਂ ਮਾਡਲ, ਸਾਢੇ ਚਾਰ ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ। ਅਠਾਰਾਂ ਮਾਡਲ ਦੀ ਸਾਢੇ ਚਾਰ ਡਿਮਾਂਡ ਹੈ। ਇਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਟਰੈਕਟਰ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ, ਦੇਖ ਸਕਦੇ ਹੋ।
ਸੱਤ ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ ਦੋ ਲੱਖ ਸੱਤਰ ਹਜ਼ਾਰ। ਦੋ ਹਜ਼ਾਰ ਸੱਤ ਮਾਡਲ, ਦੋ ਸੱਤਰ ਡਿਮਾਂਡ ਹੈ। ਇਹਦੇ ਨਾਲ ਹੀ ਆ ਗਿਆ ਆਪਣੇ ਲਵੇ ਸੋਨਾਲੀਕਾ ਪੈਂਤੀ ਦਾ, ਦੋ ਹਜ਼ਾਰ ਇੱਕੀ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ, power steering, side gear. Tractor ਦੇਖ ਸਕਦੇ ਹੋ, ਇੱਕੀ ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ ਚਾਰ ਲੱਖ ਰੁਪਈਆ, ਪੂਰਾ ਚਾਰ ਲੱਖ ਰੁਪਈਆ ਡਿਮਾਂਡ ਹੈ। ਦੇਖ ਸਕਦੇ ਹੋ, ਡੰਡਾ ਫੱਟੀ ਨਾਲ ਮਿਲੂ। ਹਾਂਜੀ, ਇਸ ਤੋਂ ਅੱਗੇ ਫੇਰ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ। ਸੋਨਾਲੀਕਾ ਸੱਤ ਸੌ ਪੰਜਾਹ ਦੇਖ ਸਕਦੇ ਹੋ, ਜਹਾਜੀ ਟਾਇਰ ਨੇ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। ਸੋਲਾਂ ਦੇ ਟਾਇਰਾਂ ਵਿੱਚ ਹੈ, ਅਪੋਲੋ ਦੇ ਟਾਇਰ ਨੇ, ਚੌਕੜਾ ਬਿਲਕੁਲ ਨਵਾਂ ਹੈ। ਦੇਖ ਸਕਦੇ ਹੋ ਟਰੈਕਟਰ, ਦੋ ਹਜ਼ਾਰ ਸਤਾਰਾਂ ਮਾਡਲ, ਸਤਾਰਾਂ ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ ਚਾਰ ਲੱਖ ਸੱਤਰ ਹਜ਼ਾਰ, ਚਾਰ ਸੱਤਰ ਡਿਮਾਂਡ ਹੈ। ਇਹਦੇ ਨਾਲ ਆ ਗਿਆ ਹੌਲੈਂਡ ਛੱਤੀ ਤੀਹ। ਟਰੈਕਟਰ ਦੇਖ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ, ਹੁੱਡ ਲੱਗਿਆ ਹੋਇਆ, ਡੰਡਾ ਫੱਟੀ ਨਾਲ ਮਿਲੂ, ਪੂਰਾ ਸਾਫ਼ ਟਰੈਕਟਰ ਹੈ। ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈ ਤਿੰਨ ਪੈਂਹਠ, ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਕਰਦੇ ਨੇ ਬਾਈ ਦੋ ਹਜ਼ਾਰ ਤੇਰਾਂ ਮਾਡਲ ਦੀ। ਦੇਖ ਸਕਦੇ ਹੋ ਟਰੈਕਟਰ। ਇਹਦੇ ਨਾਲ ਹੀ ਲੈ ਕੇ ਆ ਗਏ ਆਪਾਂ ਸੋਨਾਲੀਕਾ ਸੱਤ ਸੌ ਪੰਜਾਹ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਦੋ ਹਜ਼ਾਰ ਅਠਾਰਾਂ ਮਾਡਲ, ਟਰਬੋ ਲੱਗੀ ਹੋਈ ਹੈ, ਚੌਕੜਾ ਬਿਲਕੁਲ ਨਵਾਂ, ਤਾਜ਼ੇ ਟਾਇਰ ਨੇ ਬਿਲਕੁਲ, ਟਰਬੋ ਲੱਗੀ ਹੋਈ ਹੈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ। ਇਹਦੀ ਡਿਮਾਂਡ ਕਰਦੇ ਨੇ ਬਾਈ ਚਾਰ ਲੱਖ ਸੱਠ ਹਜ਼ਾਰ, ਨਵੇਂ ਟਾਇਰ ਨੇ, ਅਠਾਰਾਂ ਮਾਡਲ। ਇਹਦੇ ਨਾਲ ਹੀ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਰਾਂ ਮਾਡਲ, ਬਾਰਾਂ ਮਾਡਲ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। ਇਹਦੀ ਡਿਮਾਂਡ ਕਰਦੇ ਨੇ ਬਾਈ ਪੂਰਾ ਤਿੰਨ ਲੱਖ ਰੁਪਈਆ, ਤਿੰਨ ਲੱਖ ਰੁਪਈਆ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਇਹਦੇ ਨਾਲ ਫੇਰ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ, ਦੋ ਹਜ਼ਾਰ ਅਠਾਰਾਂ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਕਰਦੇ ਨੇ ਬਾਈ। ਇਹਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ ਦਾ, ਸੋਨਾਲੀਕਾ ਪੈਂਤੀ ਦਾ ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਇਹ ਵੀ ਪੂਰਾ ਸਾਫ਼ ਹੈ। ਦੋ ਹਜ਼ਾਰ ਪੰਦਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਇਹਦੀ। ਟਰੈਕਟਰ ਦੇਖ ਸਕਦੇ ਹੋ, ਕਿਤੋਂ ਲੀਕਿੰਗ ਨਹੀਂ, ਪੂਰਾ ਸਾਫ਼ ਟਰੈਕਟਰ ਹੈ, ਸਾਈਡ ਗੇਅਰਾਂ ਦੇ ਵਿੱਚ। ਇਹਦੇ ਨਾਲ ਹੀ ਆ ਗਿਆ ਆਪਣੇ ਕੋਲੇ ਅਰਜਨ ਛੇ ਸੌ ਪੰਜ ਅਲਟਰਾ ਵਨ। ਟਰੈਕਟਰ ਦੇਖ ਸਕਦੇ ਹੋ, ਹੁੱਡ ਲੱਗਿਆ ਹੋਇਆ, ਟਰੈਕਟਰ ਪੂਰਾ ਸਾਫ਼, ਪਾਵਰ ਸਟੀਅਰਿੰਗ, ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਨੌ ਮਾਡਲ, ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ ਇਹ।
ਪੂਰਾ ਸਾਫ਼ ਟਰੈਕਟਰ ਹੈ, ਬਾਡੀ ਲਾਈਨ ਦਾ ਕਿਤੋਂ ਲੀਕਿੰਗ ਨਹੀਂ। ਦੋ ਹਜ਼ਾਰ ਨੌਂ ਮਾਡਲ, ਡਿਮਾਂਡ ਕਰਦੇ ਨੇ ਬਾਈ ਤਿੰਨ ਲੱਖ ਰੁਪਈਆ, ਤਿੰਨ ਲੱਖ ਰੁਪਈਆ ਡਿਮਾਂਡ ਹੈ ਬਾਈਆਂ ਦੀ। ਇਹ ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਏ ਨੇ ਸਾਰੇ ਪਿੰਡ ਉਰਲਾਣਾ, ਜ਼ਿਲ੍ਹਾ ਕੈਥਲ, ਹਰਿਆਣੇ ਦੇ ਵਿੱਚ, ਹਰਿਆਣੇ ਦੇ ਵਿੱਚ ਬਾਈ ਗੁਰਦੀਪ ਸਿੰਘ ਕਾਲੇ ਕੋਲੇ ਖੜ੍ਹੇ ਨੇ ਖਰਕਾਂ ਰੋਡ 'ਤੇ। ਬਾਈ ਗੁਰਦੀਪ ਦਾ ਨੰਬਰ ਹੈਗਾ ਕਾਲੇ ਦਾ ਅਠਾਨਵੇਂ ਪੰਜ ਸੌ ਛਪੰਜਾ ਸਤਾਹਠ ਛੇ ਸੌ ਛਿਆਲੀ। ਨੰਬਰ ਦੁਬਾਰਾ ਸੁਣ ਲਓ, ਅਠਾਨਵੇਂ ਪੰਜ ਸੌ ਛਪੰਜਾ ਸਤਾਹਠ ਛੇ ਸੌ ਛਿਆਲੀ। ਇਸ ਨੰਬਰ 'ਤੇ ਕੰਟੈਕਟ ਕਰਕੇ ਬਾਈ ਇਹ ਟਰੈਕਟਰ ਤੁਸੀਂ ਲੈ ਸਕਦੇ ਹੋ। ਜੋ ਤੁਹਾਨੂੰ ਵੀਡੀਓ ਦੇ ਵਿੱਚ ਰੇਟ ਦੱਸੇ ਗਏ ਨੇ ਟਰੈਕਟਰਾਂ ਦੇ, ਇਹ ਫਿਕਸ ਰੇਟ ਨਹੀਂ, ਸੌਦਾ ਕਰਨ ਵੇਲੇ ਸੈਟਿੰਗ ਹੋ ਜਾਂਦੀ ਹੈ। ਇਹ ਕੋਈ ਫਿਕਸ ਰੇਟ ਨਹੀਂ ਹੈਗੇ, ਇਹ ਇੱਕ ਡਿਮਾਂਡ ਰੱਖੀ ਹੋਈ ਹੈ। ਬਾਕੀ ਜਦੋਂ ਵੀ ਸੌਦਾ ਕਰੋਗੇ ਤੁਸੀਂ ਸੈਟਿੰਗ ਹੋ ਜਾਊਗੀ। ਹਰ ਟਰੈਕਟਰ ਦੇ ਵਿੱਚੋਂ ਕੁਝ ਨਾ ਕੁਝ ਲੈਸ ਹੋ ਜਾਂਦਾ ਹੈ, ਮਾਣ ਤਾਣ ਜ਼ਰੂਰ ਕਰਦੇ ਨੇ ਬਾਈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।